ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ faujipunjabisuitboutique ਤੇ। ਆਪਾਂ ਲੈ ਕੇ ਆਏ ਹਾਂ ਪਸ਼ਮੀਨੇ ਦੇ ਆਰੀ ਵਰਕ ਵਾਲੇ ਸੂਟ, ਜੋ ਕਿ ਸ਼ਾਲ ਨਾਲ ਆਪਾਂ ਨੇ ਤਿਆਰ ਕੀਤੇ ਨੇ। ਢਾਈ ਮੀਟਰ ਦਾ ਫੁੱਲ ਸ਼ਾਲ ਹੋਊਗਾ ਤੇ ਜੋ ਵਿੱਚੋਂ ਦੇ ਸੂਟ ਹੈਗੇ ਨੇ ਉਹ ਬੀਬੀਆਂ ਲਈ ਨੇ ਤੇ ਉਹਨਾਂ ਦੇ ਵਿੱਚ ਕੱਲਾ ਕਮੀਜ਼ ਦੇ ਨੀਚੇ ਘੇਰੇ ਤੇ ਵਰਕ ਆ, ਬਾਜੂ ਤੇ ਵੀ ਵਰਕ ਆ। ਤੁਸੀਂ ਉਹ ਵੀ ਲੈ ਸਕਦੇ ਹੋ, ਸ਼ਾਲ ਵਾਲੇ ਸੂਟ ਵੀ ਲੈ ਸਕਦੇ ਹੋ। ਆਪਾਂ ਤੁਹਾਨੂੰ ਸਾਰੇ ਸੂਟ ਦਿਖਾਵਾਂਗੇ। ਜੋ ਤੁਹਾਨੂੰ ਸੂਟ ਪਸੰਦ ਹੋਊਗਾ, ਤੁਸੀਂ ਉਹਨੂੰ ਆਪਣਾ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਅੱਠ ਅੱਠ ਚਾਰ ਸੱਤ ਜ਼ੀਰੋ ਜ਼ੀਰੋ ਦੋ ਨੌਂ ਨੌਂ ਤੇ ਭੇਜ ਸਕਦੇ ਹੋ ਜੀ। ਆਪਾਂ ਕਰਦੇ ਹਾਂ ਵੀਡੀਓ ਨੂੰ ਸਟਾਰਟ। ਇਹ ਵਾਲਾ ਲੈਮਨ ਕਲਰ ਦਾ ਸੂਟ ਆ ਗਿਆ, ਜੋ ਕਿ ਬਹੁਤ ਹੀ ਪਿਆਰਾ ਕਲਰ ਹੈ ਲੈਮਨ। ਇਹਨੂੰ ਤੁਸੀਂ ਕਿਤੇ ਵੀ ਯੂਜ਼ ਕਰ ਸਕਦੇ ਹੋ। ਬਹੁਤ ਹੀ ਪਿਆਰਾ ਵਰਕ ਹੋਇਆ ਇਹਦੇ ਤੇ ਆਪਾਂ ਨੇ ਕੀਤਾਗਾ। ਇਹ ਵਾਲਾ ਇਹਦੀ ਬਾਜੂ ਤੇ ਵਰਕ ਆ ਗਿਆ ਜੀ। ਬਾਜੂ ਤੁਸੀਂ ਇਹਨੂੰ ਪਾਕਿਸਤਾਨੀ ਸਟਾਈਲ 'ਚ ਬਣਾਉਣਾ, ਅੱਗੋਂ ਮੂਹਰੀ ਅੱਠ ਇੰਚ ਕਿੰਨੀ ਵੀ ਰੱਖ ਕੇ ਉਵੇਂ ਵੀ ਬਣ ਜੂਗੀ। ਘੱਟ ਵੱਧ ਮੂਹਰੀ ਬਾਜੂ ਦੀ ਬਣਾਉਣੀ ਹੈ, ਤੁਸੀਂ ਬਣਾ ਸਕਦੇ ਹੋ ਜੀ। ਇਹਦਾ ਆਪਾਂ ਨੇ ਸ਼ਾਲ ਤਿਆਰ ਕੀਤਾ, ਫੁੱਲ ਢਾਈ ਮੀਟਰ ਦਾ ਸ਼ਾਲ ਆ ਜੀ। ਤੁਸੀਂ ਦੇਖ ਸਕਦੇ ਹੋ ਨਿੱਕੀ ਨਿੱਕੀ ਬੂਟੀ ਦੇ ਵਿੱਚ ਤਿਆਰ ਹੋਇਆ। ਬਹੁਤ ਹੀ ਵਧੀਆ ਬਾਰਡਰ ਕੀਤਾ, ਫੋਰ ਸਾਈਡ ਆਪਾਂ ਨੇ ਇਹਦੇ ਤੇ ਵਰਕ ਕੀਤਾ। ਪ੍ਰਾਈਸ ਰਹੂਗਾ ਜੀ ਦੋ ਹਜ਼ਾਰ ਰੁਪਏ। ਤੁਸੀਂ ਬੁੱਕ ਕਰ ਸਕਦੇ ਹੋ ਆਰਡਰ, ਘਰ ਬੈਠੇ ਮੰਗਵਾ ਸਕਦੇ ਹੋ ਜੀ। ਇਹ ਵਾਲਾ ਸੂਟ ਆਪਣਾ ਹੋਇਆ ਰੈਡੀ, ਜੋ ਕਿ ਘੇਰੇ ਤੇ ਆਪਾਂ ਨੇ ਬੂਟੀਆਂ ਪਾਈਆਂ ਨੇ। ਇਸ ਤਰ੍ਹਾਂ ਹੀ ਇਹਦੀ ਆਪਾਂ ਨੇ ਬਾਜੂ ਤੇ ਵੀ ਵਰਕ ਕੀਤਾ। ਇਹ ਘੇਰੇ ਦਾ ਵਰਕ ਆ ਗਿਆ, ਇਹ ਬਾਜੂ ਤੇ ਆ ਗਿਆ। ਇਸ ਤਰ੍ਹਾਂ ਇਹਦੀ ਸਲਵਾਰ ਤੇ ਆਪਾਂ ਨੇ ਵਰਕ ਕੀਤਾ। ਤੁਸੀਂ ਦੇਖ ਸਕਦੇ ਹੋ ਕਲਰ ਕੰਟਰਾਸਟ ਬਹੁਤ ਹੀ ਵਧੀਆ। ਤੁਸੀਂ ਇਹਨੂੰ ਕਿਤੇ ਵੀ ਯੂਜ਼ ਕਰ ਸਕਦੇ ਹੋ ਜੀ। ਇਹਦਾ ਪ੍ਰਾਈਸ ਹੈਗਾ ਜੀ ਤੇਰਾਂ ਸੌ ਰੁਪਇਆ। ਇਹ ਵਾਲਾ ਲੈਮਨ ਕਲਰ ਦੇ ਵਿੱਚ ਆਰੀ ਵਰਕ ਦੇ ਵਿੱਚ ਸੂਟ ਰੈਡੀ ਹੋਇਆ, ਜੋ ਕਿ ਘੇਰੇ ਤੇ ਇਸ ਤਰ੍ਹਾਂ ਬੇਲ ਬਣੀ ਹੋਈ ਆ। ਇਸ ਤਰ੍ਹਾਂ ਦੀ ਹੀ ਬੇਲ ਸਿੰਪਲ ਤੇ ਸੋਬਰ ਜੀ ਆਪਾਂ ਨੇ ਇਹਦੀ ਬਾਜੂ ਤੇ ਬਣਾਈ ਆ। ਇਸ ਤਰ੍ਹਾਂ ਇਹਦਾ ਸੋਲ ਬਣਿਆ ਜੀ। ਇਹ ਵਾਲਾ ਇਹਦਾ ਸੋਲ ਆ, ਫੁੱਲ ਢਾਈ ਮੀਟਰ ਦਾ ਪਿਓਰ ਪਸ਼ਮੀਨੇ ਦਾ ਹੀ ਆ। ਇਹ ਕੰਟੈਕਸ ਪਿਓਰ ਪਸ਼ਮੀਨਾ ਹੀ। ਇਹਦੀ ਕੰਨੀ ਆ ਗਈ ਸ਼ਾਲ ਦੀ, ਇਹਦਾ ਬਾਰਡਰ ਬਣਿਆ ਹੋਇਆ। ਇਸ ਤਰ੍ਹਾਂ ਪੱਲਿਆਂ ਤੇ ਇਹਦੇ ਵਰਕ ਹੈਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਆਪਣਾ, ਤੁਸੀਂ ਬੁਕਿੰਗ ਕਰ ਸਕਦੇ ਹੋ। ਇਹ ਵਾਲਾ ਸੂਟ ਰੈਡੀ ਹੋਇਆ ਜੀ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਸਾਨੂੰ ਵਾਈਟ ਸੂਟ ਚਾਹੀਦਾ, ਇਸ ਕਰਕੇ ਆਪਾਂ ਇਹ ਵਾਈਟ ਸੂਟ ਵੀ ਲੈ ਕੇ ਆਏ ਆ। ਮਹਿਰੂਨ ਨਾਲ ਇਹਦੇ ਤੇ ਆਪਾਂ ਨੇ ਵਰਕ ਕੀਤਾ। ਇਸ ਤਰ੍ਹਾਂ ਘੇਰੇ ਦਾ ਵਰਕ ਆ ਗਿਆ, ਬਾਜੂ ਦਾ ਵਰਕ ਆ ਗਿਆ। ਫੁੱਲ ਢਾਈ ਮੀਟਰ ਦਾ ਸ਼ਾਲ ਆ, ਨਿੱਕੀ ਨਿੱਕੀ ਬੂਟੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਫੁੱਲ ਸ਼ਾਲ ਆ ਜੀ, ਖੁੱਲਾ ਡੁੱਲਾ ਇਹਦਾ ਡਿਜ਼ਾਈਨ ਆ, ਦੇਖ ਸਕਦੇ ਹੋ ਖੁੱਲਾ ਡੁੱਲਾ ਬਹੁਤ ਵਧੀਆ ਡਿਜ਼ਾਈਨ ਆ। ਬੁੱਕ ਕਰ ਸਕਦੇ ਹੋ ਆਪਣਾ ਆਰਡਰ। ਸ਼ਾਲ ਵਾਲੇ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਦੋ ਹਜ਼ਾਰ ਰੁਪਇਆ। ਇਹ ਵਾਲਾ ਗਾ ਘੇਰੇ ਤੇ ਵਰਕ ਆ ਗਿਆ, ਇਸੇ ਤਰ੍ਹਾਂ ਘੇਰੇ ਤੇ ਵਰਕ ਹੈ, ਇਹਦੇ ਬਾਜੂ ਦਾ ਵਰਕ ਆ ਗਿਆ ਤੇ ਇਹਦੇ ਨਾਲ ਇਹ ਵਾਲਾ ਸ਼ਾਲ ਹੈ ਜੀ। ਸ਼ਾਲ ਤੇ ਬਾਰਡਰ ਬਣਿਆ ਹੋਇਆ। ਤੁਸੀਂ ਇਹਨੂੰ ਫਿਨਿਸ਼ਿੰਗ ਪੱਟੀ ਨਾਲ, ਲੈਸ ਨਾਲ, ਕਿਸੇ ਤਰ੍ਹਾਂ ਵੀ ਇਹਦੀ ਫਿਨਿਸ਼ਿੰਗ ਕਰ ਸਕਦੇ ਹੋ। ਬਹੁਤ ਹੀ ਵਧੀਆ ਸੂਟ ਰੈਡੀ ਹੋਇਆ। ਇਹ ਵਾਲਾ ਸੂਟ ਹੈ ਜੋ ਆਪਣਾ, ਇਹ ਬੀਬੀਆਂ ਲਈ ਹੈ, ਜਿਨ੍ਹਾਂ ਨੂੰ ਸ਼ਾਲ ਦੀ ਜ਼ਰੂਰਤ ਨਹੀਂ ਹੈਗੀ, ਉਹਨਾਂ ਲਈ ਆਪਾਂ ਨੇ ਚੈੱਕ ਪਸ਼ਮੀਨੇ ਤੇ ਏਕੇ ਟੈਕਸ ਦੇ ਤੇ ਕੀਤਾ ਇਹ ਤਿਆਰ। ਇਸ ਤਰ੍ਹਾਂ ਜੀ ਇਹਦੀ ਬਾਜੂ ਦਾ ਵਰਕ ਆ ਗਿਆ। ਬਹੁਤ ਹੀ ਵਧੀਆ ਸੂਟ ਬਣਿਆ ਹੋਇਆ, ਬਿਨਾਂ ਸ਼ਾਲ ਤੋਂ ਆ ਇਹ। ਇਹਦਾ ਪ੍ਰਾਈਜ਼ ਹੈਗਾ ਜੀ ਹਜ਼ਾਰ ਰੁਪਇਆ। ਇਹ ਵਾਲਾ ਸੂਟ ਰੈਡੀ ਹੋਇਆ, ਕਿਉਂਕਿ ਇਹਨਾਂ ਸੂਟਾਂ ਦੀ ਆਪਾਂ ਨੂੰ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਹੈ, ਇਸ ਕਰਕੇ ਆਪਾਂ ਇਹ ਵਾਲੇ ਸੂਟ ਲੈ ਕੇ ਆਏ ਆਂਗੇ ਦੁਬਾਰਾ ਤੋਂ ਤਿਆਰ ਕਰਕੇ। ਦੇਖੋ, ਇਸ ਤਰ੍ਹਾਂ ਜੀ ਬੂਟੀਆਂ ਪੈਂਦੀਆਂ ਨੇ ਬਹੁਤ ਹੀ ਸੋਹਣੀਆਂ ਤੇ ਬਾਜੂ ਤੇ ਵੀ ਬੂਟੀ ਪੈਂਦੀ ਹੈ। ਇਸ ਤਰ੍ਹਾਂ ਬਾਜੂ ਤੇ ਬੂਟੀ ਹੈ। ਤੁਸੀਂ ਸਿਲਾਈ ਕਰਵਾਉਣੇ ਹੋ ਤਾਂ ਇਹਨੂੰ ਪਾਈਪਿੰਗ, ਲੈਸ ਵਗੈਰਾ ਲਗਾ ਕੇ ਕਿਸੇ ਤਰ੍ਹਾਂ ਵੀ ਤਿਆਰ ਕਰਵਾ ਸਕਦੇ ਹੋ ਡਿਜ਼ਾਈਨਿੰਗ ਦੇ ਨਾਲ। ਤੁਸੀਂ ਸਾਡੇ ਤੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਾਡੇ ਤੋਂ ਵੀ ਸਿਲਾਈ ਕਰਵਾ ਸਕਦੇ ਹੋ ਜੀ। ਆਪਣੇ ਕੋਲੇ ਟੇਲਰ ਮਾਸਟਰ ਹੈਗੇ ਆ ਸਿਲਾਈ ਵਾਲੇ ਤੇ ਤੁਸੀਂ ਜਲਦੀ ਜਲਦੀ ਸੂਟ ਤਿਆਰ ਕਰਵਾ ਸਕਦੇ ਹੋ ਕਿ ਤੁਹਾਨੂੰ ਬਹੁਤ ਹੀ ਜਲਦੀ ਸੂਟ ਮਿਲਣਗੇ। ਇਹ ਵਾਲਾ ਆ ਗਿਆ ਜੀ, ਖੂੰਜੇ ਤੇ ਫਲਾਵਰ ਬਣਿਆ ਹੋਇਆ ਤੇ ਫੋਰ ਸਾਈਡ ਇਹ ਬੇਲ ਬਣੀ ਹੋਈ ਆ, ਚਾਰੇ ਪਾਸੇ ਬੇਲ ਬਣੀ ਹੋਈ ਆ ਤੇ ਫਲਾਵਰ ਪੈਂਦੇ ਆ। ਆਰੀ ਵਰਕ, ਕਸ਼ਮੀਰੀ ਵਰਕ ਦੇ ਵਿੱਚ ਇਹ ਆਪਣੇ ਸੂਟ ਤਿਆਰ ਹੋਏ ਨੇ ਜੀ। ਦੋ ਹਜ਼ਾਰ ਰੁਪਇਆ ਪ੍ਰਾਈਜ਼ ਹੈ ਜੀ। ਸ਼ਿਪਿੰਗ ਇਹਦੇ ਵਿੱਚ ਹੀ ਹੋਊਗੀ। ਜੇ ਤੁਸੀਂ ਕੈਸ਼ ਔਨ ਡਿਲੀਵਰੀ ਤੇ ਮੰਗਾਉਣੇ ਹੋ ਤਾਂ ਤੁਹਾਨੂੰ ਸੌ ਰੁਪਇਆ ਐਕਸਟਰਾ ਚਾਰਜ ਪੈਣਗੇ। ਇਹ ਵਾਲੀ ਨਿੱਕੀ ਜੀ ਬਰੀਕ ਜੀ ਬੇਲ ਬਹੁਤ ਹੀ ਜ਼ਿਆਦਾ ਵਧੀਆ, ਆਪਾਂ ਨੇ ਇਹਦੇ ਤੇ ਕਸ਼ਮੀਰੀ ਧਾਗਾ ਲਾਇਆ ਹੋਇਆ। ਬਹੁਤ ਸੋਹਣਾ ਗੁੰਦਮੀ ਗੁੰਦਮੀ ਬੇਲ ਆ, ਤੁਸੀਂ ਦੇਖ ਸਕਦੇ ਹੋ। ਕਲਰ ਵਗੈਰਾ ਧਾਗੇ ਦਾ ਕੋਈ ਖਰਾਬ ਨਹੀਂ ਹੋਊਗਾ ਤੇ ਆਪਣੇ ਸ਼ਾਲ ਤੇ ਇਸ ਤਰ੍ਹਾਂ ਬੇਲ ਬਣੀ ਹੋਈ ਆ ਚਾਰੇ ਪਾਸੇ, ਕਿਉਂਕਿ ਇਹ ਅਸੀਂ ਆਰੀ ਵਰਕ ਦੇ ਵਿੱਚ ਤਿਆਰ ਕੀਤੇ ਨੇ, ਕਿਉਂਕਿ ਮਸ਼ੀਨ ਵਰਕ ਤੇ ਇੰਨਾ ਕੰਮ ਕੀਤਾ ਨਹੀਂ ਜਾਂਦਾ, ਇਸ ਕਰਕੇ ਅਸੀਂ ਇਹ ਹੱਥੀਂ ਤਿਆਰ ਕਰਵਾਏ ਨੇ। ਆਰੀ ਵਰਕ ਦੇ ਉੱਪਰ ਆਪਣੇ ਕੀਤੇ ਸੂਟ ਤਿਆਰ, ਕਿਉਂਕਿ ਹੁਣ ਆਪਣੇ ਕੋਲੇ ਸਾਰਾ ਟੇਲਰ ਮਾਸਟਰ ਦਾ, ਆਰੀ ਵਾਲੇ ਤੇ ਹੈਂਡ ਵਾਲਾ ਸਾਰਾ ਕੰਮ ਆਪਣੇ ਪ੍ਰੋਪਰ ਇੱਥੇ ਹੀ ਤਿਆਰ ਹੁੰਦੇ ਨੇ ਸਾਰੇ ਸੂਟ। ਤੁਸੀਂ ਜੇ ਕੋਈ ਵੀ ਕਿਸੇ ਵੀ ਕਲਰ ਤੇ ਕਰਵਾਉਣਾ, ਉਵੇਂ ਵੀ ਕਰਵਾ ਸਕਦੇ ਹੋ, ਲੇਕਿਨ ਇਹ ਆਪਾਂ ਨੇ ਤਿਆਰ ਕੀਤੇ ਨੇ ਜੋ ਕਿ ਆਰਡਰ ਤੇ ਰੈਡੀ ਕਰਵਾਉਣਾ ਹੁੰਦਾ, ਉਹਨਾਂ ਤੇ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਜੀ। ਇਹਦੇ ਨਾਲ ਦੇਖੋ ਜੀ, ਇਹ ਵਾਲਾ ਸ਼ਾਲ ਹੈ, ਬੂਟੀ ਪਈ ਹੋਈ ਆ ਤੇ ਬੇਲ ਆ ਚਾਰੋਂ ਤਰਫ। ਬਹੁਤ ਸੋਹਣੇ ਸੂਟ ਨੇ। ਤੁਸੀਂ ਆਪਣਾ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਜੀ, ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ।
ਇਹ ਭੈਣਾਂ ਦੇ ਮੈਸੇਜ ਆਉਂਦੇ ਸੀ ਕਿ ਮੈਚਿੰਗ ਸੂਟ ਲੈ ਕੇ ਆਓ, ਇਸ ਕਰਕੇ ਆਪਾਂ ਨੇ ਦੁਪੱਟੇ ਦੇ ਨਾਲ ਕੰਟਰਾਸਟ ਵੀ ਕਰਤਾ। ਇਹ ਵਾਲਾ ਚੈੱਕ ਆ ਗਿਆ ਜੀ, ਚੈੱਕ ਦੇ ਉੱਪਰ ਵੇਲ ਬਣੀ ਹੋਈ ਹੈ ਨੀਚੇ, ਤੇ ਇਸੇ ਤਰ੍ਹਾਂ ਹੀ ਬਾਜੂ ਤੇ ਵੇਲ ਬਣੀ ਹੋਈ ਆ। ਇਹਦੇ ਆਪਾਂ ਇਹਦੇ ਨਾਲ ਸ਼ਾਲ ਕਲਰ ਕੰਟਰਾਸਟ ਕੀਤੀ ਆ। ਸ਼ਾਲ ਤੇ ਆਪਾਂ ਨੇ ਬੂਟੀਆਂ ਪਾਈਆਂ ਨੇ, ਫਰੋਜੀ ਕਲਰ ਦਾ ਸ਼ਾਲ ਹੈ ਜੀ, ਚੈੱਕ ਪਸ਼ਮੀਨੇ ਦਾ ਸੂਟ ਤੁਸੀਂ ਦੇਖ ਸਕਦੇ ਹੋ। ਇਹਦੇ ਤੇ ਆਪਾਂ ਨੇ ਕੱਟ ਵਰਕ ਕੀਤਾ, ਜਿਵੇਂ ਕਿ ਗਰਲਸ ਲੁੱਕ ਦੇ ਵਿੱਚ ਤਿਆਰ ਕੀਤਾ। ਇਸ ਤਰ੍ਹਾਂ ਸ਼ਾਲ ਬਣਿਆ ਹੋਇਆ ਤੇ ਇਸ ਤਰ੍ਹਾਂ ਆ ਗਿਆ ਸੂਟ ਦਾ ਵਰਕ, ਬਹੁਤ ਹੀ ਵਧੀਆ। ਜੋ ਤੁਹਾਨੂੰ ਪਸੰਦ ਹੈ ਸੂਟ ਤੁਸੀਂ ਆਰਡਰ ਕਰ ਸਕਦੇ ਹੋ ਜੀ। ਇਹਦਾ ਪ੍ਰਾਈਸ ਰਹੂਗਾ ਜੀ ਉੱਨੀ ਸੌ ਰੁਪਏ। ਇਹ ਵਾਲਾ ਸੂਟ ਰੈਡੀ ਹੋਇਆ ਜੀ ਆਪਣਾ ਬਲੂ ਕਲਰ ਦੇ ਵਿੱਚ, ਇਹਦਾ ਸ਼ਾਲ ਬਣਿਆ ਹੈ, ਇਸ ਤਰ੍ਹਾਂ ਇਹਦਾ ਸ਼ਾਲ ਬਣਿਆ ਹੋਇਆ। ਪ੍ਰਾਈਸ ਹੈਗਾ ਜੀ ਦੋ ਹਜ਼ਾਰ ਰੁਪਇਆ। ਇਹਦੇ ਵਿੱਚ ਆਪਾਂ ਨੇ ਇਹ ਕਲਰ ਵੀ ਰੈਡੀ ਕਰਤਾ। ਦੇਖੋ ਜੀ, ਜੋ ਵੀ ਤੁਹਾਨੂੰ ਕਲਰ ਪਸੰਦ ਹੈ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਅੱਠ ਅੱਠ ਚਾਰ ਛੇ ਛੇ ਜ਼ੀਰੋ ਜ਼ੀਰੋ ਦੋ ਨੌਂ ਨੌਂ ਤੇ ਭੇਜ ਸਕਦੇ ਹੋ ਜੀ। ਇਹ ਵਾਲੇ ਕਲਰ ਇਹਦੇ ਵਿੱਚ ਆਪਾਂ ਨੇ ਰੈਡੀ ਕੀਤੇ ਨੇ। ਜੋ ਵੀ ਤੁਹਾਨੂੰ ਕਲਰ ਪਸੰਦ ਹੈ ਜੀ, ਮਾਊਸ ਕਲਰ ਆ ਗਿਆ ਬੀਬੀਆਂ ਲਈ, ਆਪਾਂ ਇਹ ਲਾਈਟ ਕਲਰ ਲੈ ਕੇ ਆਏ ਆ। ਇਹ ਵਾਲੇ ਕਲਰ ਆਪਾਂ ਨੇ ਇਹਦੇ ਵਿੱਚ ਰੈਡੀ ਕੀਤੇ ਨੇ। ਇਹ ਸਾਰੇ ਸ਼ਾਲ ਨਾਲ ਸੂਟ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਭੇਜ ਸਕਦੇ ਹੋ ਜੀ। ਸਤਿ ਸ਼੍ਰੀ ਅਕਾਲ ਜੀ।